ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾ ਜੀ। ਅੱਜ ਤੁਹਾਨੂੰ ਦੋ ਨਗੀਨੇ ਦਿਖਾਉਣ ਲੱਗਿਆ, ਇੱਕ ਤਾਂ ਮੁਰ੍ਹਾ ਨਸਲ ਦਾ ਤੇ ਇੱਕ ਤੁਹਾਨੂੰ ਦਿਖਾਉਣ ਲੱਗਿਆ ਪਿਓਰ ਨੀਲੀ ਰਾਵੀ ਦੀ ਝੋਟੀ ਤੇ ਮਗਰ ਨੀਲੀ ਰਾਵੀ ਦੀ ਕੱਟੀ। ਕਿਹੜਾ ਸੂਆ ਸਾਰਾ ਕੁਝ ਬਾਈ ਤੋਂ ਪੁੱਛਾਂ, ਕਦੋਂ ਸੂਈ ਹੈ ਜਾਂ ਕਿੰਨਾ ਦੁੱਧ ਬਾਅਦ ਆ ਜਾਂ ਬੌਲਾ ਤੇ ਇਹਦੇ ਦਿਨ ਕਿੰਨੇ, ਇਹ ਵੀ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਬਾਈ?
ਹਾਂ ਹਾਂ ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਹੂੰ ਪਿੰਡ ਆਪਣਾ ਜੀ?
ਪਿੰਡ ਸੇਲਵਰਾ ਬਾਈ।
ਪਿੰਡ ਸੇਲਵਰਾ ਆ ਗਿਆ।
ਹਾਂਜੀ।
ਤੇ ਜ਼ਿਲ੍ਹਾ ਵੀਰੇ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਬਾਈ।
ਤਹਿਸੀਲ?
ਤਹਿਸੀਲ ਫੂਲ ਬਾਈ।
ਫੂਲ ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਿਆ?
ਨੇੜੇ ਆਪਣੇ ਬਾਈ ਭਾਈ ਰੂਪਾ ਤੇ ਗੌਂਟੀ ਕਲਾਂ, ਤੇ ਮੰਨ ਲਾ ਆਪਣੇ ਨੇੜੇ ਰਹਿ ਗਿਆ ਰਾਮਪੁਰਾ ਉਹਦੇ ਮੰਡੀ ਦਾ।
ਓਕੇ, ਰਾਮਪੁਰਾ ਫੂਲ ਜਿਹੜੀ ਪਸ਼ੂ ਮੰਡੀ ਲੱਗਦੀ ਆ ਮਸ਼ਹੂਰ, ਉਹ ਆਪਣੇ ਨਜ਼ਦੀਕ ਹੀ ਆ।
ਹਾਂ, ਪਸ਼ੂ ਮੰਡੀ ਦਾ। ਹਾਂ ਬਾਈ।
ਬਾਈ ਜੀ ਦੋ ਦਿਖਾ ਰਹੇ?
ਹਾਂਜੀ, ਦੋ ਨਗ ਆ ਜੀ ਅੱਜ।
ਦੋ ਪਸ਼ੂ, ਵਪਾਰ ਦਾ ਹੀ ਕੰਮ ਆ ਹਨਾ ਆਪਣਾ?
ਹਾਂਜੀ ਬਾਈ।
ਓਕੇ, ਲਿਆਉਂਦੇ ਵੀਰ ਚੰਗਾ ਲਿਆਉਂਦੇ ਇੱਕ ਅੱਧਾ ਗਾ।
ਹਾਂਜੀ ਬਾਈ।
ਤੇ ਜੇ ਆਪਾਂ ਪਹਿਲੇ ਨੰਬਰ ਆਏ ਨੀਲੀ ਰਾਵੀ ਝੋਟੀ ਦੀ ਗੱਲ ਕਰ ਲਈਏ ਵੀਰੇ, ਕਿਹੜਾ ਸੂਆ ਸੂਪੀ?
ਹਾਂਜੀ ਬਾਈ। ਇਹ ਦੂਜਾ ਸੂਆ ਸੂਈ ਵੀ ਆ ਬਾਈ।
ਦੂਜਾ ਸੂਆ ਸੂਪੀ, ਕਦੋਂ ਸੂਈ ਹੈ ਜੀ?
ਹਾਂ ਬਾਈ, ਇਹਨੂੰ ਅੱਜ ਬਾਈ ਤੀਜਾ ਦਿਨ ਹੈਗਾ।
ਤੇ ਜੇ ਆਪਾਂ ਗੱਲ ਕਰ ਲਈਏ, ਆਪ ਵੀ ਕੱਟੀ ਹੈ ਤੇ ਮਗਰ ਵੀ ਕੱਟੀ ਹੈ ਹਨਾ?
ਮਗਰ ਵੀ ਕੱਟੀ ਆ, ਪਿਓਰ ਆ ਬਾਈ ਕੱਟੀ ਵੀ ਆ, ਨਾੜੂ ਆ ਹਜੇ ਨਾਲ ਆ ਕੱਚਾ।
ਹੂੰ ਆਹ ਦੇਖੋ ਜੀ,
ਲੈ ਕੱਟੀ ਵੀ ਜਮਾ ਸਾਰੀਆਂ ਨਿਸ਼ਾਨੀਆਂ।
ਤੇ ਇਹ ਆਹ ਦੇਖੋ ਜੀ, ਫੁੱਲ ਸੂ ਦੀਆਂ ਧੁੰਨ ਦੀਆਂ ਅੱਖਾਂ ਦੀਆਂ, ਬਾਬਾ ਵਾਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ।
ਹਾਂ ਹਾਂ
ਜਿਹੜਾ ਤੁਹਾਡਾ ਬੰਦਾ ਤੁਹਾਡਾ ਜਾਣ ਪਛਾਣ ਵਾਲਾ ਜਾਣਕਾਰੀ ਰੱਖਦਾ ਨੀਲੀ ਰਾਵੀ ਦੀ, ਉਹਨੂੰ ਤੁਸੀਂ ਨਾਲ ਲਿਆ ਕੇ ਚੈੱਕ ਕਰਾ ਸਕਦੇ ਹਨਾ ਬਾਈ?
ਹਾਂ ਹਾਂ ਬਈ, ਆਪਦਾ ਚੈੱਕ ਕਰਾ ਕੇ ਲੈ ਜਾਣ ਭਲਾ।
ਕੋਈ ਐਸੀ ਗੱਲ ਨਹੀਂ, ਪਿਓਰ ਨੀਲੀ ਰਾਵੀ ਜੀ। ਤੇ ਓਕੇ ਵੀਰੇ, ਸੂਆ ਕਿਹੜਾ ਸੂਈ ਵੀ ਹੈ ਝੋਟੀ, ਕਦੋਂ ਸੂਈ ਆ, ਕਿੰਨਾ ਬੋਲਾ ਮਿਲਣ ਵਾਲਾ?
ਪੂਰਾ ਮਹਿੰਗਾ ਟੀਕਾ ਭਰਾਇਆ ਵਾ ਸੀ ਬਾਈ ਬੰਦੇ ਦਾ। ਸੂਆ ਦੂਜਾ ਬਾਈ, ਇਹਨੂੰ ਅੱਜ ਤੀਜਾ ਦਿਨ ਆ ਬਾਈ। ਬੌਲਾ ਬਾਈ ਨੌ ਲੀਟਰ ਤਿਆਰ ਆ ਬਾਈ, ਜਮਾ ਰੈਡੀ ਆ ਬਾਈ।
ਨੌ ਲੀਟਰ ਬੋਲਾ ਰੈਡੀ ਆ, ਜਿਹੜਾ ਮਰਜ਼ੀ ਮਿਣ ਕੇ ਦੇ। ਕਿੰਨਾ ਦੁੱਧ ਦੇ ਦੂ ਹਾਈਐਸਟ?
ਮੈਂ ਕਿਹਾ ਮਿਣ ਕੇ ਲੈ ਜਾਵਾਂ ਹੈ ਬਾਈ।
ਹਾਈਐਸਟ ਦੁੱਧ ਕਿੰਨਾ ਦੇ ਦੂ?
ਦੁੱਧ ਬਾਈ ਬਾਰਾਂ ਲੀਟਰ ਖੁੱਲਾ ਦੇ ਦੂਗੀ ਝੋਟੀ।
ਜਾਇਜ਼ ਗੱਲ ਕੀਤੀ, ਐਵੇਂ ਆਪਾਂ ਪੰਦਰਾਂ ਕਹੀ ਚੱਲ ਗਏ ਹਨਾ।
ਹਾਂ, ਬਾਕੀ ਅਗਲੇ ਦੀ ਸੇਵਾ ਸਿਰ ਤੇ ਆ, ਬਾਰਾਂ ਲੀਟਰ ਦੁੱਧ ਕੱਢ ਦੂਗੀ ਅੱਜ, ਵਾਰ ਤੀਜਾ ਦੇਣਾ ਹਜੇ।
ਸੇਵਾ ਹੂੰ ਦੁੱਧ ਤਾਂ ਕਢਾਉਣਾ ਬੱਠਲ ਨੇ ਚੀਜ਼ ਹੋਵੇ ਹਨਾ, ਜੇ ਬੱਠਲ ਭਰ ਕੇ ਸਿੱਟਿਆ ਦੁੱਧ ਕੱਢਣਾ ਹੀ ਕੱਢਣਾ।
ਹਾਂਜੀ ਬਾਈ। ਹਾਂ ਬਾਈ,
ਤੇ ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਲਾਟ ਵਾਂਗੂ ਜਾਗਦੀ ਹੈ। ਜੇ ਆਪਾਂ ਗੱਲ ਕਰ ਲਈਏ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਕੋਈ ਘਾਟ ਨਹੀਂ, ਬਾਕੀ ਕੋਈ ਮਧਰੀ ਨਹੀਂ ਬਾਈ। ਆ ਸਿੰਘ ਸੁੰਗ ਪੂਰਾ ਜਮਾ ਨਾਲ ਆ।
ਬੇਝਿਜਕ ਹੋ ਕੇ ਸਿੰਘ ਰਿੰਗ ਆ ਜੀ, ਤੁਸੀਂ ਆ ਕੇ ਝੋਟੀ ਬੇਝਿਜਕ ਹੋ ਕੇ ਤੁਸੀਂ ਸਾਈ ਪਾ ਕੇ ਇੱਥੇ ਆ ਸਕਦੇ ਹੋ। ਠੀਕ ਆ ਜੀ। ਆਹ ਦੇਖੋ, ਆਨਲਾਈਨ ਵੀ ਮੰਗਾਉਣੀ ਆ ਬਾਈਆਂ ਦੀ ਫੁੱਲ ਗਾਰੰਟੀ ਆ। ਥਣ ਲੇਵੇ ਦੀ ਸਾਫ਼ ਜੀ। ਜੇ ਆਪਾਂ ਗੱਲ ਕਰ ਲਈਏ, ਚਮਕ ਦਮਕ ਬੱਚੀ ਕੱਟੀ 'ਚ ਪੂਰੀ ਹੈ ਜੀ। ਓਕੇ ਜੀ, ਕੱਦ ਕਾਠ ਪੂਰਾ ਵਧੀਆ। ਮੋੜ ਲਿਓ ਜੀ।
ਬਾਕੀ ਇੱਕੋ ਜਿਹਾ ਥਾਣਾ ਬਾਈ, ਕੋਈ ਐ ਨਹੀਂ ਕੋਈ ਨਾਲ ਹਨਾ।
ਨਹੀਂ ਨਹੀਂ ਨਹੀਂ, ਚਾਰ ਚਪੇਰੇ ਦੀ ਇੱਕੋ ਜਿਹੀ। ਦੁੱਧ ਨੇ ਬਾਰਾਂ ਲੀਟਰ ਇਹਨੂੰ ਸੂਟ ਕਰਦਾ, ਦੁੱਧ ਝੋਟੀ ਨੇ ਬਾਰਾਂ ਤੋਂ ਵੀ ਪਲੱਸ ਦੇ ਦੇਣਾ।
ਹਾਂ ਬਾਈ,
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਚੱਕੋ ਫੋਨ ਤੇ ਲਾਓ ਬਾਈਆਂ ਨੂੰ, ਖਰੀਦਦਾਰੀ ਕਰ ਲਓ ਝੋਟੀ, ਕਿਉਂਕਿ ਸੌ ਚੋਂ ਇੱਕ ਨਿਕਲਦੀ ਹੈ ਜੀ ਇਹ ਜੀ। ਆਹ ਦੇਖੋ, ਨਹੀਂ ਵੀਰੇ, ਨਹੀਂ ਨਹੀਂ, ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਕੀ ਝੋਟੀ 'ਚ ਕੋਈ ਘਾਟ ਨਹੀਂ ਬਾਈ। ਆ ਲੇਵੇ ਪੱਖੋਂ ਪੂਰਾ ਥਾਂ ਥੁਣ ਇੱਕੋ ਜਿਹਾ ਪਿਆ ਬਾਈ।
ਲਾਓ ਜੀ ਬੱਚਾ, ਧਾਰਾਂ ਧੂਰਾਂ ਵੀ ਮਾਰ ਦਿਆਂਗੇ ਮੂਹਰਲੇ ਥਣ ਵੀ।
ਹਾਂ, ਆ ਮੂਰਲਾ ਵੀ ਬਾਈ ਇੱਕ ਇੱਕੋ ਜਿਹਾ ਥਾਂ
ਤੇ ਵੀਰੇ ਇਹਦਾ ਸੀਲ ਹੀ ਬੜੀ ਹੈ ਯਾਰ, ਕੋਈ ਬੱਚੇ ਦੇ।
ਦਾ ਬੱਚਾ ਭਲਾਂ ਦੀ ਯਾਰ ਬਾਈ, ਆਪਾਂ ਹੁਣ ਮੂਹਰੇ ਬੰਨੀ ਬੈਠਾ, ਭਲਾਂ ਦੀ ਪਰੇ ਬੰਨ ਦੇ, ਕੋਈ ਚੱਕਰ ਹੀ ਨਹੀਂ ਬਾਈ। ਲੈ
ਲਿਆਓ ਜੀ। ਆਹ ਬਾਲੀ ਵੱਡੀ ਇਹਦੀ ਖਾਸੀਅਤ ਇਹ ਗੱਲ ਜਿਹੜਾ ਬਾਈ ਸਿੱਧਾ ਹੀ ਬਹਿ ਗਿਆ ਹਨਾ।
ਹਾਂ ਬਾਈ,
ਨਾ ਕੋਈ ਪਸਮਾਈ ਆਪਾਂ ਨਾ ਕੋਈ।
ਕੱਟਾ ਦਾ ਬਣਾ ਦੀ ਯਾਰ, ਪਰੇ ਬੰਨ ਦੇ ਕੱਟੀ ਨੂੰ, ਕੋਈ ਉਹ ਨਹੀਂ ਬਾਈ ਯਾਰ।
ਹੂੰ ਓਕੇ ਜੀ, ਓਕੇ ਓਕੇ ਓਕੇ
ਬਾਕੀ ਬੰਦਾ ਬੇਸੰਸ ਹੋ ਕੇ ਬਾਈ ਆ ਜੇ, ਠੀਕ ਆ, ਲਾਂਭਾ ਨਹੀਂ ਆਊਗਾ। ਜਿਹੜੀ ਚੀਜ਼ ਆਪਾਂ ਵੀਡੀਓ 'ਚ ਦੱਸਤੀ ਉਹੀ ਨਿਕਲੂਗੀ ਬਾਈ।
ਲੰਬਾ ਨਹੀਂ। ਓਕੇ ਵੀਰੇ। ਹਾਂਜੀ, ਕੀ ਪੇਮੈਂਟ ਹੈ ਇਹਦੀ?
ਇਹਦਾ ਬਾਈ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ ਬਾਈ ਜ਼ਰੂਰ।
ਮਾਨਤਾਨ ਹੋ ਜਾਊਗਾ। ਬਾਕੀ ਦੀ ਗੱਲ ਚੀਜ਼ ਦੇ ਪੈਸੇ ਮੰਗੇ ਜਾਂਦੇ ਹਨਾ।
ਹਾਂ ਬਾਈ, ਬਾਕੀ ਯਾਰ ਬਾਈ ਤੂੰ ਐਂ ਲਾ ਲਾ ਦਸ ਹਜ਼ਾਰ ਦੀ ਤਾਂ ਕੱਟੀ ਕੱਢ ਦੇ।
ਦਸ ਹਜ਼ਾਰ ਦੀ ਤਾਂ ਇਹੋ ਜਿਹੀ ਕਿਸੇ ਨੇ ਦੇਣੀ ਵੀ ਨਹੀਂ, ਚੰਗੀ ਕੱਟੀ ਕੁਆਲਿਟੀ ਵਾਲੀ ਹੈ ਹਨਾ।
ਹਾਂ
ਤੇ ਨੌ ਲੀਟਰ ਤੁਸੀਂ ਬੌਲਾ ਲਿਜਾ ਸਕਦੇ ਆ। ਸਿੰਗ ਸੁੰਗ ਤੁਸੀਂ ਫੇਰ ਕਰੋ ਚੈੱਕ,
ਮੈਂ ਕਿਹਾ ਬਾਈ ਸਿੰਗ ਦੀ ਕੁਆਲਿਟੀ ਯਾਰ, ਭੋਰਾ ਭੋਰਾ ਸਿੰਗ ਆ ਬਾਈ।
ਸ਼ੋਅ ਕੁਆਲਿਟੀ ਝੋਟੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ।
ਹਾਂ ਬਾਕੀ ਕੱਦ ਪੱਖੋਂ ਨਹੀਂ
ਹੂੰ ਓਕੇ ਜੀ। ਧਾਰਾਂ ਧੂਰ ਫਿਰ ਮੋਟੀ ਧਾਰ ਹਨਾ।
ਲੱਭਣਾ ਦੂਰੀ ਤਾਂ ਬਹਿ ਜੇ ਬੰਦਾ ਬਾਈ ਯਾਰ, ਕੋਈ ਉਹ ਨਹੀਂ।
ਇੱਕ ਲੱਖ ਚਾਲੀ ਹਜ਼ਾਰ ਕੋਈ ਫਿਕਸ ਪ੍ਰਾਈਸ ਨਹੀਂ ਹੈਗਾ, ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ।
ਮਾਨਤਾਨ ਕਰਾਂਗੇ ਬਾਈ।
ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਗਈ? ਮੋਹਰਾ ਚ ਆ ਗਈ ਜਿਹੜੀ।
ਇਹ ਬਾਈ ਦੂਜਾ ਸੂਆ ਸੂਣਾ ਗਾ ਇਹਨੇ।
ਕਿੰਨੇ ਦਿਨ ਬਾਕੀ?
ਇਹ ਬਾਈ ਹਜੇ ਮੰਨ ਲਾ ਛੇ ਸੱਤ ਦਿਨ ਲੈ ਜੂ ਬਾਈ ਯਾਰ।
ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ। ਕੁਆਲਿਟੀ ਚੰਗੀ, ਸਾਈਜ਼ ਫੁੱਲ।
ਬਾਕੀ ਸਾਡੇ ਹਿਸਾਬ ਨਾਲ ਛੇ ਸੱਤ ਦਿਨ ਲੈ ਜੂਗੀ ਯਾਰ, ਬਾਕੀ ਪਸ਼ੂ ਦਾ ਪਤਾ ਵੀ ਨਹੀਂ ਹਨਾ।
ਕਿੰਨਾ ਦੁੱਧ ਕੱਢ ਦੂ?
ਦੁੱਧ ਬਾਈ ਸਾਡੇ ਹਿਸਾਬ ਨਾਲ ਚੌਦਾਂ ਲੀਟਰ ਦੀ ਗਾਰੰਟੀ ਹੋਊ ਆਪਣੀ ਦੁੱਧ ਦੀ ਬਾਈ।
ਸੂਆ ਇਹਦਾ ਦੂਜਾ।
ਦੂਜਾ ਬਾਈ ਪਹਿਲਾਂ ਨੇ ਇਹਨੇ ਬਾਰਾਂ ਲੀਟਰ ਦੁੱਧ ਕੱਢਿਆ ਵਾ ਬੰਦਿਆਂ ਦਾ।
ਦੋਨੇ ਝੋਟੀਆਂ ਨਾ ਜੇ ਇੱਕ ਘਰ ਲੈ ਗਿਆ ਹਨਾ, ਬਾਰੇ ਨਿਆਰੇ ਹੋ ਜਾਣਗੇ।
ਹਾਂ ਬਾਈ, ਕੋਈ ਘਾਟ ਵੀ ਨਹੀਂ ਬਾਈ ਝੋਟੀ ਜੀ ਯਾਰ।
ਓਕੇ ਜੀ, ਆਹ ਦੇਖੋ ਫੁੱਲ ਸਾਈਜ਼, ਦਿਨ ਹਜੇ ਬਾਈ ਕਹਿੰਦੇ ਪੰਜ ਸੱਤ ਤੇ ਘੱਟ ਸਕਦੀ ਹੈ ਹਨਾ।
ਹਾਂ ਬਾਈ,
ਆਹ ਦੇਖੋ ਸਾਈਜ਼ ਦੀ ਚੰਗੀ, ਥਣਾਂ ਦੀ ਚੰਗੀ, ਥਣਾਂ ਦੀ ਬਣਾਵਟ ਚੰਗੀ,
ਭਾਂਡਾ ਭੁੰਡਾ ਬਹੁਤ ਬਣਾਊਗੀ ਬਾਈ, ਆ ਢਿੱਲਾਂ ਹਜੇ ਨੇ ਚੱਕਣਗੀਆਂ ਗੀਆਂ।
ਫੁੱਲ ਫੁੱਲ ਮੈਂ ਕਹਿੰਦਾ ਬਾਡੀ weight ਤੇ ਫੁੱਲ ਲੇਵੇ ਦੀ, ਸਾਫ ਸੁਥਰੀ ਚੰਗੀ ਪੂਰੀ। ਮੋੜ ਲਿਓ ਜੀ,
ਬਾਕੀ ਇਹ ਵੀ ਜਮਾ ਠੰਡੀ ਸੀਲ ਆ ਬਾਈ।
ਠੰਡੀ ਸੀ ਲੋ ਦਿਸੀ ਜਾਂਦੀ ਆ।
ਹਾਂ ਬਾਕੀ ਆਪਣੀ ਭਾਰ ਦੀ ਗਾਰੰਟੀ ਹੋਊਗੀ ਬਾਈ, ਥਣਾਂ ਦੀ ਤੇ ਭਾਰ ਦੀ ਗਾਰੰਟੀ ਹੋਊ।
ਫੇਸ ਕਰੋ ਚੈੱਕ, ਇੱਕ ਨੰਬਰ ਭਾਰ ਥਾਣਾ। ਓਕੇ ਜੀ, ਨਹੀਂ ਠੀਕ ਆ ਵੀਰੇ, ਕਿਉਂ ਕਿਸੇ ਨਾਲ ਧੋਖਾ ਕਰਨਾ ਹਨਾ, ਕਿਉਂਕਿ ਧੋਖਿਆਂ ਵਾਲਾ ਕੰਮ ਥੋੜਾ ਚਿਰ ਚੱਲਦਾ ਹੁੰਦਾ, ਸੱਚਾ ਸੁੱਚਾ।
ਵੀਡੀਓ ਦੇ ਵਿੱਚ ਵੀ ਆਪਾਂ ਇਹ ਗੱਲ ਕਹਿਣੇ ਆ। ਹਾਂ ਹਾਂ ਬਾਈ, ਹਾਂ
ਆਹ ਦੇਖੋ, ਓਕੇ ਓਕੇ, ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ, ਤੇ ਰੋਗ ਰੋਗ ਦਾ ਥਣ ਲੱਗਿਆ ਹਨਾ ਵੀਰੇ।
ਹਾਂ ਬਾਈ।
ਹੂੰ ਆਹ ਦੇਖੋ। ਹਾਂਜੀ, ਇਹਦਾ ਕੀ ਪ੍ਰਾਈਸ ਆ ਗਿਆ ਵੀਰੇ?
ਇਹਦਾ ਬਾਈ ਮੁੱਲ ਕਰਾਉਣ ਨੂੰ ਭਲਾ ਬਾਈ ਡੇਢ ਕਰਾ ਲਾ, ਪਚਵੰਜਾ ਕਰਾ ਲਾ, ਆਪਾਂ ਪੰਤਾਲੀ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਪੰਤਾਲੀ ਹਜ਼ਾਰ ਚ ਮਿਲ ਜਾਣੀ ਹੈ ਜੀ ਜ਼ਰੂਰ।
ਹਾਂ ਪੰਤਾਲੀ ਜੋ ਵੀ ਮਾਣ ਹੀ ਕਰਾਂਗੇ ਬਾਈ ਆਏ ਦਾ ਅਗਲੇ ਦਾ।
ਆਹ ਦੇਖੋ, ਕਿਉਂਕਿ ਬਾਈਆਂ ਨੇ ਸਾਂਭੀ ਸੁੰਭੀ ਬਹੁਤ ਦੇਣਾ ਹਨਾ।
ਹਾਂ ਬਾਈ, ਇਹ ਪੂਰੀ ਠੰਡੀ ਸੀਲ ਆ, ਲਾਂਭਾ ਨਹੀਂ ਆਊਗਾ ਬਾਈ ਯਾਰ।
ਆਹ ਦੇਖੋ ਜੀ, ਥਣ ਤੁਹਾਨੂੰ ਬੜਾ ਚੰਗਾ ਲੱਗਿਆ ਹਨਾ।
ਹਾਂ ਬਾਈ, ਬਾਕੀ ਉਹ ਆਹ ਝੋਟੀ ਆ, ਇਹਨੂੰ ਤਾਂ ਭਲਾਂ ਦੀ ਯਾਰ ਬੰਦਾ ਚੋਈ ਚੱਲੇ ਨਹੀਂ ਕਿ ਯਾਰ ਅਗਲਾ ਬੁੜੀਆਂ ਦੇ ਹੱਥ ਪਿਆ ਹੁੰਦਾ ਪਸ਼ੂ ਹਨਾ, ਕੋਈ ਚੱਕਰ ਹੀ ਨਹੀਂ ਬਾਈ ਝੋਟੀ ਨੂੰ ਯਾਰ।
ਤੇ ਆਓ ਜੋ ਸੂਈ ਵੀ ਇਹਦਾ ਤਾਂ ਕੰਮ ਨਿਬੜਿਆ। ਠੀਕ ਹੈ ਜੀ, ਦੋ ਝੋਟੀਆਂ ਹੀ ਦੋਨੇ ਤੁਹਾਨੂੰ ਚੈੱਕ ਕਰਾ ਦਿੱਤੀਆਂ, ਨੀਲੀ ਰਾਵੀ ਦਾ ਨਗੀਨਾ ਦਿਖਾਤਾ ਤੇ ਮੋਹਰਾ ਵਾਲੀ ਵੀ ਪੂਰੀ ਨਗੀਨਾ ਹੀ ਹੈ ਜੀ। ਜ਼ਰੂਰ ਬਾਈ ਨਾਲ ਤੁਸੀਂ ਕਰਨਾ ਸੰਪਰਕ, ਖਰੀਦਦਾਰੀ ਤੁਸੀਂ ਫੇਰ ਕਰਨੀ ਸਾਰੀ ਜਾਣਕਾਰੀ ਲੈ ਕੇ, ਭਾਵੇਂ ਤੁਸੀਂ ਆਨਲਾਈਨ ਮੰਗਾਓ ਭਾਵੇਂ ਤੁਸੀਂ ਮੰਗਾਓ ਆਫਲਾਈਨ, ਉਹ ਤੁਹਾਡੀ ਸਿਰਦਰਦੀ ਹੈ। ਠੀਕ ਹੈ ਜੀ। ਤੇ ਬਾਕੀ ਦਾ ਬਾਈਆਂ ਦਾ ਕੰਮ ਗਾਰੰਟੀ ਵਾਲਾ ਹੈਗੀ। ਆਪਾਂ ਚੌਥੀ ਪੰਜਵੀਂ ਵੀਡੀਓ ਬਾਈਆਂ ਦੀ ਕਰਤੀ, ਕੋਈ ਲਾਂਭੇ ਵਾਲਾ ਕੰਮ ਨਹੀਂ, ਠੀਕ ਠਾਕ ਕੰਮ ਹੁੰਦਾ ਵਧੀਆ ਤੇ ਸਾਫ ਸੁਥਰਾ ਪਸ਼ੂ ਹੁੰਦਾ। ਨੰਬਰ ਬਾਈ ਬੋਲ ਦਿਓ, ਨੰਬਰ ਬੋਲ ਦਿਓ ਜੀ ਫਿਰ।
ਬਾਈ ਆਪਾਂ ਲਿਆਉਣੀ ਸਾਫ ਸੁਥਰਾ ਪਸ਼ੂ ਹੈ ਯਾਰ ਬਾਈ। ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਹੂੰ ਪਿੰਡ ਸੇਲਵਰਾ ਜੀ, ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾਤੀਆਂ। ਜਰੂਰ ਬਾਈਆਂ ਨਾਲ ਕਰਿਓ ਸੰਪਰਕ। ਧੰਨਵਾਦ ਜੀ।